ਅੰਦਰ ਪਾਪੀ ਕਰਮ ਕਮਾਵਦੇ, ਅੰਦਰ ਪਾਪ ਏ ਤੇ ਕਰਮ ਕਰਦਾ ਹੈ, ਔਰ ਬਾਹਰੋਂ ਕਰਮ ਭਾਵੇਂ ਧਾਰਮਿਕ ਕਰਦਾ ਹੈ, ਧਾਰਮਿਕ ਚਾਦਰ ਓੜ੍ਹ ਕੇ ਸੱਜਣਾ ਥੱਲੇ ਕੁਕਰਮ ਪਿਆ ਕਰਦਾ, ਪਾਪ ਕਰਦਾ ਹੈ। ਦਿਖਾਵਾ ਕੁਝ ਹੋਰ ਏ, ਅੰਦਰ ਕੁਝ ਹੋਰ ਏ, ਅੰਦਰ ਈਰਖਾ, ਅੰਦਰ ਨਿੰਦਿਆ, ਅੰਦਰ ਜੈਲੰਸੀ, ਔਰ ਉਹ ਨਹੀਂ, ਅੰਦਰ ਸ਼ਾਂਤ ਹੋਵੇ, ਦਿਖਾਵਾ ਨਹੀਂ, ਦੂਜੇ ਨੂੰ ਦੱਸਣ ਲਈ ਨਹੀਂ, ਸੱਚੀ ਮੁੱਚੀ ਤੈਨੂੰ ਨਿਤਨੇਮ ਕਰਕੇ ਸਕੂਨ ਆਵੇ, ਸੱਚੀ ਮੁੱਚੀ ਤੂੰ ਗੁਰਦੁਆਰਾ ਸਾਹਿਬ ਆਵੇਂ, ਤੇਰੇ ਜੀਵਨ 'ਚ ਆਨੰਦ ਬਣ ਜਾਵੇ, ਇੱਕ ਐਨਰਜੀ ਬਣੇ। ਇੱਥੇ ਔਗਣ ਨਾ ਦੇਖਣ ਆਈਂ ਗੁਰੂ ਕੋਲ, ਗੁਰੂ ਕੀ ਸੰਗਤ ਵਿੱਚ, ਇੱਥੇ ਗੁਣ ਵੇਖਣ ਆਈਂ ਤਾਂ ਸ਼ਾਂਤੀ ਹੋਣੀ, ਸ਼ਾਂਤੀ। ਔਗਣ ਜਿਹੜੇ ਨਾ ਬਾਹਰ ਬਹੁਤ ਮਿਲ ਜਾਂਦੇ, ਸੰਸਾਰ ਸਾਰਾ ਔਗਣਾਂ ਦਾ ਹੈ ਜੀ, ਸਾਰੇ ਜੀਵ ਔਗਣਾਂ ਦੇ ਭਰੇ। ਗੁਰੂ ਕੋਲ ਔਗਣ ਨਹੀਂ ਲੈਣ ਆਉਣਾ, ਔਗਣ ਵੇਖਾਂਗੇ, ਜੋ ਕੁਝ ਦੇਖਾਂਗੇ ਉਹ ਖਰੀਦਾਂਗੇ। ਔਰ ਗੁਰੂ ਕੋਲ ਆਉਣਾ ਹੈ ਤੇ ਗੁਣ ਵੇਖ, ਔਰ ਵੇਖ ਕੋਈ ਸੇਵਾ ਕਰਦਾ ਈ, ਕੋਈ ਆਹ ਕਰਦਾ ਈ, ਇਹ ਨਾ ਵੇਖ ਮੇਰਾ ਕੰਮ ਨਹੀਂ, ਇਹ ਫਲਾਨੇ ਦਾ ਕੰਮ ਹੈ, ਨਹੀਂ, ਮੇਰੇ ਤੋਂ ਜੋ ਬਣ ਆਉਂਦਾ ਮੈਂ ਉਹ ਕਰਾਂ, ਦੂਜੇ ਨਾਲ ਨਹੀਂ। ਕਦੇ ਗੁਰੂ ਨੇ ਕਿਹਾ ਬਈ ਇੱਥੇ ਫਲਾਨੇ ਨੂੰ ਮੈਂ ਜਿਹੜੀ ਆ ਦਾਤ ਦੇਵਾਂਗਾ, ਤੈਨੂੰ ਨਹੀਂ? ਉਦੋਂ ਤਾਂ ਕਹਿਣਾ ਵੀ ਦੂਜੇ ਨੂੰ ਮਿਲੇ ਨਾ ਮਿਲੇ, ਮੇਰੀ ਝੋਲੀ ਜਿਹੜੀ ਲਬਾ ਲਬ ਭਰ ਦੇ। ਨਹੀਂ ਸੱਜਣਾ, ਤੂੰ ਕੀ ਕਰਦਾ ਹੈ? ਇਹ ਨਾ ਵੇਖ ਉਹ ਕੀ ਕਰਦਾ, ਮੈਂ ਕੀ ਕਰਦਾ। ਇਹ ਵੇਖ ਮੇਰੇ ਬੰਦਗੀ, ਮੇਰੀ ਇਬਾਦਤ, ਮੇਰੇ ਗੁਣ, ਮੇਰੀ ਸੇਵਾ, ਮੇਰਾ ਸਿਮਰਨ ਕਿੰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਾਂ ਗੱਲ ਬਣਨੀ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਨੇ ਉਹ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੇ ਧਰਮ ਰਾਏ। ਜਿਵੇਂ ਮਧਾਣੀ ਦੁੱਧ ਨੂੰ ਰਿੜਕ ਕੇ ਕੁਝ ਵੀ ਰਤਾ ਵੀ ਉਹਦੇ ਵਿੱਚ ਦਹੀਂ ਦਾ ਫੁੱਟ ਨਹੀਂ ਨਾ ਰਹਿਣ ਦਿੰਦੀ, ਤੇ ਸੱਜਣੋ ਧਰਮਰਾਜ ਨੇ ਵੀ ਮਾੜਾ ਮੋਟਾ ਸਾਡੇ ਵਿੱਚ ਕੁਝ ਨਹੀਂ ਜੇ ਰਹਿਣ ਦੇਣਾ। ਉਹਨੇ ਲੇਖਾ ਲੀਜੇ ਤਿਲ ਜਿਉ ਪੀੜੀ, ਔਰ ਉੱਥੇ ਲੇਖਾ ਹੋਣਾ ਹੈ ਇਹ ਪਾਪ ਕਰਮਾਂ ਦਾ। ਤਾਂ ਹੀ ਕਹਿੰਦੇ ਉਹ ਕਰਮ ਧਰਮ ਵਾਲੇ ਹੋਣ, ਦਿਖਾਵਾ ਨਾ ਹੋਵੇ, ਦਿਖਾਵਾ ਪਖੰਡੀ। ਜੇ ਦਿਖਾਵਾ ਹੋਇਆ ਉਹਨੂੰ ਸਾਹਿਬ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਜਿਸ ਸਿਮਰਤ ਨਿਮਖ ਸਿਮਰਤ ਜੇ ਛੂਟੈ। ਜਿਹਦੇ ਨਾਲ ਛੁਟਕਾਰਾ ਹੋਣਾ ਉਹਨੂੰ ਗਾ। ਮਹਾਰਾਜ ਕਹਿੰਦੇ ਹੇ ਮੇਰੇ ਰਮੇ ਹੋਏ ਰਾਮ, ਮੇਰੇ ਵਾਹਿਗੁਰੂ ਜੀ, ਮੈਂ ਤੇਰੇ ਤੋਂ ਹਾਰਦਾ ਹਾਂ, ਬਲਿਹਾਰ ਜਾਨਾ ਹਾਂ ਤੇਰੇ ਤੋਂ। ਵਾਹਿਗੁਰੂ ਅੰਦਰ ਗੁਰੂ ਵਾਲਾ ਗਿਆਨ ਪ੍ਰਗਟ ਹੋਏ ਆਵੇ ਤੇ ਉਹ ਧਰਮ ਵਾਲੇ ਗੁਣ ਤੇ ਪਾਪ ਧਰਮ ਨੂੰ ਨਸ਼ਟ ਕਰ ਦਿੰਦੇ ਨੇ। ਔਰ ਪਾਪ ਨਸ਼ਟ ਕਰਨਿਆਂ ਤੇ ਜਾਪ ਕਰ, ਸਿਮਰਨ ਕਰ, ਗੁਰੂ ਕੋਲ ਆ, ਤੈਨੂੰ ਧਰਮੀ ਬਣਾਵੇ। ਧਰਮੀ ਦਿਸ ਨਾ, ਧਰਮੀ ਹੋ। ਧਰਮੀ ਹੋਣਾ, ਇੱਕ ਭਗਤ ਦਿਸ ਜਾਣਾ, ਇੱਕ ਧਾਰਮਿਕ ਲਿਬਾਸ ਪਹਿਨ ਕੇ ਧਾਰਮਿਕ ਦਿਖਾਈ ਦੇਣਾ ਤੇ ਇੱਕ ਧਾਰਮਿਕ ਹੋ ਜਾਣਾ, ਇਹਦੇ ਵਿੱਚ ਬਹੁਤ ਫਰਕ ਜੇ। ਅਸੀਂ ਧਾਰਮਿਕ ਹੋਣਾ ਹੈ, ਅਸੀਂ ਬਾਣੀ ਰੂਪ ਹੋਣਾ ਹੈ, ਗੁਰਬਾਣੀ ਬਣਨਾ ਹੈ। ਮਹਾਰਾਜ ਕਹਿੰਦੇ ਉਹ ਸੰਖੇਪ ਕਰਾਂ, ਮਹਾਰਾਜ ਕਹਿੰਦੇ ਉਹ ਕਰਮ ਦ੍ਰਿੜਾਇਆ ਤੇ ਪਾਪਾਂ ਦਾ ਤਿਆਗ ਕਰਨ ਵਾਸਤੇ ਗੁਰੂ ਨੇ ਸਮਝਾਇਆ, ਤਜਾਇਆ, ਕਹਿੰਦਾ ਇਹਨੂੰ ਤਿਆਗੋ, ਛੱਡੋ। ਮਹਾਰਾਜ ਕਹਿੰਦੇ ਗੁਰੂ ਉਪਦੇਸ਼ ਕਰਦਾ, ਧਰਮ ਦ੍ਰਿੜੋ, ਹਰ ਨਾਮ ਧਿਆਵੋ। ਮਹਾਰਾਜ ਕਹਿੰਦੇ ਧਰਮ ਨੂੰ ਦ੍ਰਿੜੋ, ਧਰਮੀ ਹੀ ਜਪਦਾ ਹੈ, ਧਰਮੀ ਹੀ ਜੁੜਦਾ ਹੈ, ਧਰਮੀ ਹੀ ਸੇਵਾ ਕਰਦਾ ਹੈ, ਧਰਮੀ ਹੀ ਔਰ ਜਿਹੜਾ ਗੁਰੂ ਵਾਲੇ ਪਾਸੇ ਨੂੰ ਚੱਲਦਾ ਹੈ, ਪਾਪੀ ਨਹੀਂ। ਪਾਪੀ ਤਾਂ ਇਸ ਪਾਸੇ ਨੂੰ ਆਉਂਦਾ ਹੀ ਨਹੀਂ। ਪਾਪੀ ਬੜਾ ਦੁੱਖ ਮੰਨਦਾ ਹੈ ਕਿ ਪਤਾ ਨਹੀਂ ਉੱਥੇ ਕੀ ਹੋਵੇਗਾ। ਮਹਾਰਾਜ ਸਾਹਿਬ ਕਹਿੰਦੇ ਉਹ ਧਰਮ ਦੇ ਮਾਰਗ ਤੇ ਚੱਲ। ਸੱਜਣਾ, ਧਰਮ ਤੋਂ ਬਗੈਰ, ਨਾਮ ਤੋਂ ਬਗੈਰ ਸਭ ਕੁਝ ਖਤਮ ਹੀ। ਮਹਾਰਾਜ ਕਹਿੰਦੇ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆ, ਨਾਮ ਬਿਨਾ ਸਭ ਕੂੜ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਗੈਰ ਹੋਛੀਆਂ ਹੀ ਗੱਲਾਂ ਨੇ, ਜਿੰਨੀਆਂ ਮਰਜ਼ੀ ਕਰੀ ਜਾਏ। ਨਾਮ ਬਾਣੀ ਤੋਂ ਦੂਰ ਗਿਆ, ਤੇਰੇ ਪੱਲੇ ਕੁਝ ਨਹੀਂ ਪੈਣਾ। ਮਹਾਰਾਜ ਕਹਿੰਦੇ ਧਰਮ ਦ੍ਰਿੜੋ। ਤੇ ਵਿਦਵਾਨ ਸੱਜਣ ਉਹ ਧਰਮ ਦੇ ਕੁਝ ਚਿੰਨ੍ਹ, ਕੁਝ ਨਿਸ਼ਾਨੀਆਂ ਦੱਸਦੇ। ਕਹਿੰਦੇ ਧਰਮ ਨੂੰ ਹੁਣ ਧਾਰਨ ਕਰਨਾ ਹੈ, ਟਿਕਾਉਣਾ ਹੈ, ਤੇ ਧਰਮ ਟਿਕੇਗਾ ਕਿਵੇਂ? ਮਹਾਰਾਜ ਨੇ ਜੋ ਬਚਨ ਕਹੇ, ਵਿਦਵਾਨ ਕਹਿੰਦੇ ਖਿਮਾ ਅਹਿੰਸਾ ਦਇਆ ਮ੍ਰਿਦ ਸਤ ਬਚਨ ਤਪ ਦਾਨ। ਕਹਿਣ ਲੱਗੀ ਸੱਜਣਾ, ਖਿਮਾ ਕਰ ਦੇਣੀ, ਕਿਸੇ ਨੂੰ ਮੁਆਫ ਕਰ ਦੇਣਾ, ਇਹ ਵੀ ਤੇਰੇ ਵਿੱਚ ਗੁਣ ਹੋਵੇ। ਅਹਿੰਸਾ ਇੱਕ ਹੁੰਦੀ ਆ ਹਿੰਸਾ, ਹਿੰਸਾ ਹੁੰਦੀ ਏ ਮਾਰੂ ਮਾਰੀ ਕਰਨੀ ਔਰ ਨਸ਼ਟ ਕਰਨਾ, ਜੀਵ ਘਾਤ ਕਰਨੀ। ਕਹਿੰਦੇ ਤੇਰੇ ਅੰਦਰ ਅਹਿੰਸਾ ਹੋਵੇ, ਦਇਆ ਉਤਪੰਨ ਹੋਵੇ। ਤੇ ਮਹਾਰਾਜ ਨੇ ਵੀ ਕਿਹਾ ਨਾ, ਧੌਲ ਧਰਮ ਦਇਆ ਕਾ ਪੂਤ ਧਰਮ ਦ੍ਰਿੜੋ। ਤੇ ਅੰਦਰ ਜੇ ਦਇਆ ਹੀ ਨਹੀਂ, ਦਇਆ ਹੈ ਧਰਮ ਦੀ ਮਾਂ, ਤੇ ਮਾਂ ਤਾਂ ਹੈ ਨਹੀਂ ਤੇ ਵਧਾਈਆਂ ਲੋਕਾਂ ਨੂੰ ਦਿੰਦਾ ਫਿਰਦਾ।
ਬਈ ਮੇਰੇ ਘਰੇ ਪੁੱਤ ਜੰਮ ਪਿਆ, ਕਿੱਥੋਂ ਜੰਮ ਪਿਆ? ਔਰ ਸੱਜਣਾ, ਮਾਂ ਹੋਵੇਗੀ ਤੇ, ਮਾਤ ਪਿਤਾ ਬਿਨ ਬਾਲ ਨਾ ਹੋਈ। ਔਰ ਮਾਤਾ ਹੋਵੇਗੀ ਤੇ ਪੁੱਤਰ ਦੀ ਆਮਦ ਹੈ। ਅੰਦਰ ਤਾਂ ਦਇਆ ਨਹੀਂ, ਅੰਦਰ ਕਠੋਰਤਾ ਹੈ, ਅੰਦਰ ਕੁਦਇਆ ਹੈ, ਤੇ ਕਿੱਥੋਂ ਪੁੱਤਰ ਦੀ ਆਮਦ ਧਰਮ ਦੀ ਹੋ ਜਾਵੇਗੀ? ਕਹਿਣ ਲੱਗੇ ਅਹਿੰਸਾ, ਦਇਆ ਅੰਦਰ ਇੱਕ ਗੁਣ ਹੋਣਾ, ਸਤ ਬਚਨ ਮ੍ਰਿਦ, ਬੜਾ ਮ੍ਰਿਦੁਲ ਸੁਭਾਅ, ਕੋਮਲ ਸੁਭਾਅ ਹੋਵੇ, ਕੜਵਾਹਟ ਨਾ ਹੋਵੇ, ਰੁੱਖਾਪਨ ਜਿਹਾ ਨਾ ਹੋਵੇ। ਮਹਾਰਾਜ ਕਹਿੰਦੇ ਸਤ ਬਚਨ ਦਾ ਅਧਿਕਾਰੀ ਹੋਵੇ, ਜੋ ਗੁਰੂ ਕਹਿੰਦਾ ਸਤ ਬਚਨ ਜੀ, ਇਹ ਨਾ ਹੋਵੇ ਸਲਾਮ ਜਵਾਬ ਦੁਵੈ ਕਰੇ ਮੁੱਢੋਂ ਕੁੱਥਾ ਜਾਏ। ਇੱਕ ਪਾਸੇ ਸਲਾਮ ਕਰਦਾ ਹੈ ਤੇ ਜਦੋਂ ਗੁਰੂ ਕੁਝ ਮੰਨਣ ਨੂੰ ਕਹਿੰਦਾ ਜਵਾਬ ਦਿੰਦਾ ਮੇਰੇ ਤੋਂ ਨਹੀਂ ਇਹ ਹੁੰਦਾ। ਕਹਿਣ ਲੱਗੇ ਇਹ ਕਿੱਥੋਂ ਪ੍ਰਵਾਨ ਹੋਵੇਗਾ? ਮਹਾਰਾਜ ਕਹਿੰਦੇ ਸਤ ਬਚਨ, ਵਿਦਵਾਨ ਕਹਿੰਦੇ ਸਤ ਬਚਨ ਦਾ ਅਧਿਕਾਰੀ ਹੋਵੇ ਤੇ ਫੇਰ ਔਰ ਬਚਨ ਉਹਦੇ ਬੋਲ ਬੜੇ ਕੋਮਲ ਮਿਠਾਸ ਵਾਲੇ ਹੋਣ ਤੇ ਤਪ, ਤਪ ਕਰਨਾ, ਤੇ ਤਪ ਧੂਣੀਆਂ ਤਾਪਣੀਆਂ ਨਹੀਂ, ਤਪ ਕਰਨਾ ਆਪਣੇ ਆਪ ਦਾ ਸੰਸ਼ੋਧਿਤ ਕਰਨਾ, ਸੋਧਣਾ ਆਪਣੇ ਆਪ ਨੂੰ, ਔਰ ਵਿਕਾਰਾਂ ਵੱਲੋਂ ਜੁਦੇ ਹੋਣਾ, ਉਹਨਾਂ ਨੂੰ ਸਾੜਨਾ, ਅੰਦਰ ਦੀਆਂ ਵਿਕਾਰੀ ਬਿਰਤੀਆਂ ਨੂੰ, ਤੇ ਦਾਨ, ਦਾਨੀ ਹੋਣਾ, ਬਾਹਰੀ ਤੌਰ ਤੇ ਵੀ ਆਪਣੀ ਕਿਰਤੋਂ ਕਮਾਈ ਵਿੱਚੋਂ ਜਥਾ ਸ਼ਕਤ ਦਾਨ ਕਰਨਾ, ਕਿਸੇ ਭੁੱਖੇ ਨੂੰ ਭੋਜਨ ਦੇਣਾ, ਨੰਗੇ ਨੂੰ ਵਸਤਰ ਦੇਣਾ, ਔਰ ਕਿਸੇ ਔਰ ਗਰੀਬ ਗੁਰਬਾ ਹੈ ਔਰ ਦਵਾਈ ਤੋਂ ਤੜਫ ਰਿਹਾ ਹੈ, ਸਾਧਨ ਕੋਈ ਨਹੀਂ, ਉਹਨੂੰ ਦਵਾਈ ਦਵਾ ਦੇਣੀ, ਔਰ ਕਿਤੇ ਗੁਰੂ ਕੇ ਲੰਗਰਾਂ ਮੰਦਰਾਂ ਦੇ ਵਿੱਚ ਆਪਣੀ ਕਿਰਤੋਂ ਕਮਾਈ ਨੂੰ ਸਫਲਿਆਂ ਕਰਨਾ। ਦਾਨ, ਦਾਨ ਦੇ ਕੇ ਆਪਣਾ ਨਾਮ ਨਹੀਂ ਹੁੰਦਾ, ਆਪਣਾ ਨਾਮ ਨਹੀਂ ਹੁੰਦਾ। ਅਸੀਂ ਤਾਂ ਕਿਤੇ ਚਾਰ ਦਮੜੀਆਂ ਦੇ ਦਈਏ ਨਾ, ਫਿਰ ਵੇਖੀਦਾ ਵੀ ਨਾਂ ਸਾਡਾ ਕਿੱਥੇ ਲਿਖਿਆ ਜਾਏਗਾ, ਅਨਾਊਂਸਮੈਂਟ ਹੋਵੇਗੀ ਕਿ ਨਹੀਂ। ਚਾਰ ਬੰਦਿਆਂ ਨੂੰ ਦੱਸਦੇ ਆ ਕਿ ਨਾ, ਮਹਾਰਾਜ ਕਹਿੰਦੇ ਨਹੀਂ, ਦਾਨ ਦੇਣ ਵਾਲਾ ਦਾਨਿਸ਼ਵੰਦ ਜਿਹੜਾ ਆ ਉਹ ਸਿਆਣਾ ਕਦੇ ਦੱਸਦਾ ਨਹੀਂ, ਤੈਨੂੰ ਸਭ ਕੁਝ ਗੁਰੂ ਨੇ ਦਾਨ ਵਿੱਚ ਦਿੱਤਾ ਹੈ। ਸੱਜਣਾ, ਦਾਨ, ਦਾਨੀ ਆਪਣਾ ਜੀਵਨ ਲੇਖੇ ਲਾ ਦਿੰਦਾ ਹੈ। ਤੇਰੇ ਕੋਲ ਦਾਨ ਹੋਵੇ, ਸੀਲ ਬੜਾ ਸੀਤਲ ਸੁਭਾਅ, ਸੌਚ ਜੀਵਨ ਪਵਿੱਤਰਤਾ ਵਾਲਾ ਹੋਵੇ, ਸੀਲ ਸੌਚ ਪਵਿੱਤਰਤਾ ਅੰਦਰ ਹੋਵੇ, ਜੀਵਨ ਅੰਦਰ ਸੀਤਲ ਸੁਭਾਅ ਠੁਰਮਾ ਹੋਵੇ, ਤੇ ਜੀਵਨ ਤੇਰਾ ਜਿਹੜਾ ਹੈ ਨਾ ਧਰਮੀ ਦਾ, ਤ੍ਰਿਸ਼ਨਾ ਬਿਨਾ, ਉਹਦੇ ਚ ਤ੍ਰਿਸ਼ਨਾ ਨਾ ਹੋਵੇ ਕਿ ਮੈਂ ਆਹ ਕਰਾਂ ਮੈਨੂੰ ਉਹ ਮਿਲੇ, ਆਹ ਮਿਲੇ। ਕਹਿੰਦੇ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਲਿੰਗ ਦਾ ਅਰਥ ਚਿੰਨ੍ਹ ਆ, ਨਿਸ਼ਾਨੀਆਂ ਨੇ।
ਔਰ ਵਿਦਵਾਨ ਮਹਾਂਪੁਰਸ਼ ਕਹਿੰਦੇ 10 ਨਿਸ਼ਾਨੀਆਂ ਨੇ ਧਰਮ ਦੀਆਂ, ਇਹ 10 ਗੁਣ ਨੇ ਜਿਹਦੇ ਵਿੱਚ ਦਸੋਂ ਢਲਦੇ ਨੇ ਜਾਂ ਇੱਕ ਅੱਧਾ ਉਤਪੰਨ ਹੋਇਆ ਹੈ, ਦੂਜਿਆਂ ਨੂੰ ਗ੍ਰਹਿਣ ਕਰ, ਫਿਰ ਤੇਰੇ ਹਿਰਦੇ ਵਿੱਚ ਧਰਮ ਪੈਦਾ ਹੋਵੇਗਾ। ਧਰਮ ਕਹਿਣ ਲੱਗੇ ਇਸ ਤਰ੍ਹਾਂ। ਔਰ ਜਿਹੜਾ ਹੈ ਧਰਮ ਦਾ ਧਾਰਨੀ ਤੇ ਧਰਮ ਤੋਂ ਬਿਨਾਂ ਜੀਵਨ ਕਿਹੋ ਜਿਹਾ ਹੈ? ਤੇ ਵਿਦਵਾਨ ਸੱਜਣ ਕਹਿੰਦੇ ਨੇ, ਕਹਿੰਦੇ ਇੰਦ ਬਿਨਾ ਜਿਉ ਮੰਦ ਨਿਸ। ਇੰਦ ਮਾਇਨਾ ਕਹਿੰਦੇ ਆ ਚੰਦਰਮਾ। ਕਾਲੀ ਬੋਲੀ ਹਨੇਰੀ ਰਾਤ ਹੋਵੇ, ਉਹ ਸ਼ੋਭਾ ਨਹੀਂ ਪਾਉਂਦੀ, ਚੰਗੀ ਨਹੀਂ ਲੱਗਦੀ। ਕਹਿੰਦੇ ਉਹ ਹਨੇਰੀ ਰਾਤ ਬੜੀ ਮਾੜੀ ਲੱਗਦੀ ਏ। ਇੰਦ ਬਿਨਾ ਜਿਉ ਮੰਦ ਨਿਸ, ਮੰਦ ਕੰਜ ਬਿਨ ਤਾਲ। ਤਲਾਬ, ਦਰਿਆਵ ਔਰ ਭਰਿਆ ਹੋਇਆ ਸਰੋਵਰ, ਉੱਥੇ ਕੰਵਲ ਫੁੱਲ ਨਹੀਂ ਟਹਿਕਦੇ, ਮਹਿਕਦੇ, ਚਹਿਕਦੇ, ਕਹਿੰਦੇ ਉਹ ਵੀ ਸ਼ੋਭਾ ਨਹੀਂ ਪਾਉਂਦਾ। ਜਿੱਥੇ ਕੰਵਲ ਫੁੱਲ ਟਹਿਕਦੇ ਨੇ, ਉੱਥੇ ਕਵੀ ਆਉਂਦੇ, ਵਿਦਵਾਨ ਆਉਂਦੇ, ਉਹਦੀਆਂ ਕਵਿਤਾ ਬਣਾਉਂਦੇ ਤੇ ਰਹਿੰਦੀ ਦੁਨੀਆ ਤੱਕ ਉਹਦੀਆਂ ਕਵਿਤਾ ਗਾਈਆਂ ਜਾਂਦੀਆਂ ਨੇ। ਔਰ ਸਰੋਵਰ, ਉਹ ਤਲਾਬ ਔਰ ਕੰਵਲਾਂ ਤੋਂ ਬਗੈਰ ਸ਼ੋਭਾ ਨਹੀਂ ਪਾਉਂਦਾ, ਔਰ ਕਾਲੀ ਬੋਲੀ ਰਾਤ ਚੰਗੀ ਨਹੀਂ ਲੱਗਦੀ। ਕਹਿਣ ਲੱਗੇ ਇਸੇ ਤਰ੍ਹਾਂ ਜੀਵ ਜਿਹੜਾ ਮਨੁੱਖ ਹੈ, ਜੀਵ ਮੰਦ ਤਿਉ ਧਰਮ ਬਿਨ, ਜਿਵੇਂ ਚੰਗਾ ਨਹੀਂ ਲੱਗਦਾ ਸਰੋਵਰ ਜਿੱਥੇ ਕੰਵਲ ਫੁੱਲ ਨਹੀਂ, ਉਹ ਤਲਾਅ ਚੰਗਾ ਨਹੀਂ। ਕਹਿਣ ਲੱਗੇ ਹਨੇਰੀ ਰਾਤ ਚੰਗੀ ਨਹੀਂ ਜਿਹਦੇ ਵਿੱਚ ਚੰਦਰਮਾ ਉਦੇ ਨਹੀਂ ਹੋਇਆ, ਉਹ ਜੀਵ ਵੀ ਚੰਗਾ ਨਹੀਂ ਜਿਹਦੇ ਹਿਰਦੇ ਵਿੱਚ ਧਰਮ ਪੈਦਾ ਨਹੀਂ ਹੋਇਆ, ਜਿਹਦੇ ਅੰਦਰ ਧਰਮ ਪੈਦਾ ਨਹੀਂ ਹੋਇਆ। ਔਰ ਜੀਵ ਮੰਦ ਤਿਉ ਧਰਮ ਬਿਨ, ਤਾਂ ਤੇ ਧਰਮ ਨਾ ਟਾਲ। ਇਸ ਕਰਕੇ ਜੀਵ ਤੈਨੂੰ ਇਹ ਉਦੇਸ਼ ਏ। ਵਿਦਵਾਨ ਕਹਿੰਦੇ ਧਰਮ ਤੋਂ ਟਾਲ ਮਟੋਲਾ ਨਾ ਕਰ, ਧਰਮ ਦਾ ਧਾਰਨੀ ਹੋ। ਔਰ ਧਰਮ ਕਰਮ ਪੂਰੇ ਸਤਿਗੁਰ ਪਾਈਐ, ਪੂਰੇ ਸਤਿਗੁਰੂ ਤੋਂ ਬਗੈਰ ਪ੍ਰਾਪਤੀ ਨਹੀਂ। ਤਾਂ ਗੁਰੂ ਕੋਲ ਆ। ਮੇਰੇ ਸਤਿਗੁਰੂ ਇਹੀ ਉਪਦੇਸ਼ ਦ੍ਰਿੜ ਕਰਾਉਂਦੇ ਨੇ, ਧਰਮ ਦ੍ਰਿੜੋ, ਧਰਮ ਦੇ ਧਾਰਨੀ ਹੋਵੋ, ਹਰ ਨਾਮ ਧਿਆਵੋ, ਹਿਰਦੇ 'ਚ ਨਾਮ ਨੂੰ ਵਸਾਵੋ, ਜਪੋ ਤੇ ਸਿਮਰਿਤ ਨਾਮ ਦ੍ਰਿੜਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਵੇਦਾਂ, ਸ਼ਾਸਤਰਾਂ, ਸਿਮਰਤੀਆਂ ਔਰ ਕਥਨ ਕਰਨ ਵਾਲੇ, ਉਚਾਰਨ ਕਰਤਾ ਔਰ ਪੂਜੇ ਯੋਗ ਜਿਹੜੇ ਨੇ, ਕਹਿੰਦੇ ਸਰਬੋਤਮ ਸਾਰਿਆਂ ਤੋਂ ਵੱਡਾ ਨਾਮ ਏ। ਸਾਰਿਆਂ ਨੇ ਨਾਮ ਦੱਸਿਆ ਵੱਡਾ ਹੈ, ਉਹ ਨਾਮ ਨੂੰ ਧਿਆ, ਹਿਰਦੇ 'ਚ ਪਰਪੱਕ ਕਰ। ਮਹਾਰਾਜ ਮਿਹਰ ਕਰਦੇ, ਸੰਖੇਪ ਕਰਾਂ। ਸੱਚੀ ਸਰਕਾਰ ਕਹਿੰਦੇ ਸਤਿਗੁਰ ਗੁਰ ਪੂਰਾ ਅਰਾਧੋ, ਸੱਚਾ ਔਰ ਗੁਰੂ ਅਕਾਲ ਪੁਰਖ ਵਾਹਿਗੁਰੂ ਜਿਹੜਾ ਅੰਧਕਾਰ ਨੂੰ ਕੱਟਦਾ ਹੈ, ਸੱਤ ਜਿਹਦਾ ਨਾਸ਼ ਕਦੇ ਨਹੀਂ ਹੁੰਦਾ, ਪਰਮ ਈਸ਼ਵਰ ਅਕਾਲ ਪੁਰਖ ਵਾਹਿਗੁਰੂ। ਗੁਰ, ਔਰ ਜਿਹੜਾ ਗੁਰੂ ਸਾਨੂੰ ਗੁਰਬਾਣੀ ਨਾਲ, ਗੁਰੂ ਜਿਹੜਾ ਸਿੱਖਿਆ ਦੇ ਕੇ, ਗਿਆਨ ਦੇ ਕੇ, ਚਾਨਣਾ ਦੇ ਕੇ ਸ਼ਬਦ ਦਾ ਨਿਰਗੁਣ ਨਾਲ ਮਿਲਾਉਂਦਾ ਹੈ, ਜਿਹੜਾ ਟੁੱਟੀ ਸੁਰਤ ਨੂੰ ਸ਼ਬਦ ਨਾਲ ਜੋੜਦਾ ਹੈ, ਜਿਹੜਾ ਸ਼ਬਦ ਦਾ ਦੀਵਾ ਔਰ ਢੰਗ ਦੱਸ ਕੇ ਸਾਡੇ ਅੰਦਰ ਜਗਾਉਂਦਾ ਹੈ, ਕਹਿਣ ਲੱਗੇ ਉਹ ਪੂਰਾ ਅਰਾਧੋ, ਪੂਰੇ ਨੂੰ ਅਰਾਧ ਤਾਂ ਮਿਲਿਆ ਜਾਣਾ ਈ। ਮਹਾਰਾਜ ਬਾਣੀ ਅੰਦਰ ਪੰਜਵੇਂ ਗੁਰਦੇਵ ਬਚਨ ਕਰਦੇ ਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਪੂਰਾ ਆਰਾਧੋ, ਪੂਰੇ ਨੂੰ ਆਰਾਧਨਾ ਕਰ। ਔਰ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਤਾਂ ਮਿਲਣਾ ਈ ਉਹ ਪੂਰੇ ਨੂੰ ਆਰਾਧੋ। ਤੇ ਆਰਾਧੀਏ ਕਿਵੇਂ? ਮਹਾਰਾਜ ਕਹਿੰਦੇ, ਗੁਰ ਪੂਰੇ ਕਾ ਸੁਣ ਉਪਦੇਸ਼, ਗੁਰ ਪੂਰਾ ਆਰਾਧੋ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਉਹਨੂੰ ਨੇੜੇ ਵੇਖ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਉਹਨੂੰ ਅਰਾਧ। ਤੇ ਜਦੋਂ ਅਰਾਧੇਗਾ ਨਾ ਐਸੇ ਮੇਰੇ ਦਾਤੇ ਨੂੰ, ਸਭ ਸਾਰੇ ਕਿਲਵਿਖ ਪਾਪ ਗਵਾਇਆ, ਜਿਹੜੇ ਵਿਸ਼ੇਸ਼ ਕਰਕੇ, ਨਿਸ਼ਚੈ ਕਰਕੇ ਵਿਉ ਵਰਗੇ, ਜ਼ਹਿਰ ਵਰਗੇ ਪਾਪ ਆ ਨਾ ਅੰਦਰ ਛੁਪੇ ਹੋਏ, ਕੀਤੇ ਹੋਏ ਜੀਵਨ ਵਿੱਚ, ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਉਹ ਖਤਮ ਹੋ ਜਾਣਗੇ। ਚਾਰੇ ਕਿਲਬਿਖ ਉਨ ਅਘ ਕੀਏ, ਹੋਆ ਆਸੁਰ ਸੰਘਾਰ। ਅੰਦਰੋਂ ਆਸੁਰੀ ਸੰਪਦਾ ਦਾ ਸੰਘਾਰ ਨਾਸ਼ ਹੋਇਆ, ਉਹ ਪਾਪ ਨਸ਼ਟ ਹੋਣਗੇ। ਬ੍ਰਹਮਨ ਕੈਲੀ ਘਾਤ ਕੰਚਕਾ ਅਨਚਾਰੀ ਕਾ ਧਾਨ, ਪਾਪ ਨਸ਼ਟ ਹੋਣਗੇ ਜੇ ਜਾਪ ਕਰੇਗਾ, ਜੁੜੇਗਾ। ਜੇ ਜੁੜਿਆ ਨਹੀਂ ਤੇ ਪਾਪ ਨਹੀਂ ਨਾਸ਼ ਹੋਣੇ। ਇਹ ਜੀਵ ਦਾ ਤੇ ਈਸ਼ਵਰ ਦਾ ਮਿਲਾਪ ਨਹੀਂ ਹੋਣਾ, ਇਹ ਗੈਬ ਪਿਆ ਦੂਰ ਨਹੀਂ ਹੋਣਾ। ਔਰ ਦੂਰੀ ਤਾਂ ਮਿਟਣੀ ਓ, ਮਾਲਕ ਨਾਲ ਜੁੜੇਗਾ। ਤੇ ਮਾਲਕ ਨਾਲ ਜੁੜਨ ਵਾਸਤੇ ਮਾਲਕ ਦੇ ਨਾਮ ਦਾ ਆਸਰਾ ਪੱਲੂ ਪਕੜ, ਤੇ ਪਕੜ ਕੇ ਪਰਮਾਤਮਾ ਦੇ ਅੱਗੇ ਨਹੀਂ, ਮਾਲਕ ਦੇ ਪਿੱਛੇ ਟੁਰ। ਪਿੱਛੇ ਟੁਰਨਾ ਕੀ ਹੈ ਜੀ? ਅਸੀਂ ਆਉਣੇ ਆ, ਆਪਣੀਆਂ ਗੁਰੂ ਨੂੰ ਸੁਣਾਉਣੇ ਆ। ਗੁਸਤਾਖੀ ਮਾਫ ਕਰਿਆ ਜੀ, ਮੈਂ ਵੀ ਤੁਹਾਡੇ ਵਿੱਚ, ਇਹ ਨਾ ਸਮਝ ਲਿਓ ਮੈਂ ਤੁਹਾਨੂੰ ਕਹੀ ਜਾਨਾ, ਮੈਂ ਤੁਹਾਡੇ ਵਿੱਚ, ਮੈਂ ਵੀ ਆਉਣਾ। ਕਿੰਨੀਆਂ ਆਪਾਂ ਬੇਨਤੀਆਂ ਕਰਦੇ, ਆਹ ਕਰੋ ਜੀ, ਆਹ ਹੋ ਜੇ, ਆਹ ਹੋ ਜੇ, ਆਹ ਹੋ ਜੇ।
ਤੇ ਕਈ ਵਾਰ ਸਾਡਾ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਦਬਾ ਦਬ ਰਿਪੀਟ ਕਰਕੇ ਆਪਣੀ ਗੱਲ ਤੇ ਮਹਾਰਾਜ ਨੂੰ ਕਹਿੰਦੇ ਸਾਡੇ ਕੋਲ ਤੇਰੇ ਕੋਲ ਬਹਿਣ ਲਈ ਟਾਈਮ ਨਹੀਂ ਹੋਏਗਾ, ਸਾਨੂੰ ਤਾਂ ਕੰਮ ਧੰਦੇ, ਤੂੰ ਤਾਂ ਵਿਹਲਾ, ਤੂੰ ਤਾਂ ਇੱਥੇ ਬੈਠਾ ਹੈ, ਤੂੰ ਕੀ ਕਰਨਾ? ਸਾਨੂੰ 2900 ਕੰਮ, ਅਸੀਂ ਤਾਂ ਚੱਲੇ ਹਾਂ, ਤੂੰ ਆ ਤੇਰੀ ਡਿਊਟੀ ਹੈ, ਤੂੰ ਸਾਡਾ ਕੰਮ ਕਰੀ। ਉਹਦੀ ਨਹੀਂ ਸੁਣਦੇ ਕਿ ਉਹਨੇ ਉਪਦੇਸ਼ ਕੀ ਦਿੱਤਾ ਹੈ, ਇਹਨਾਂ ਦੀ ਪੂਰਤੀ ਕਿਵੇਂ ਹੋਣੀ ਆ। ਮੇਰੇ ਤਪ ਰਹੇ ਘਰ ਜਿਹਦੇ ਵਿੱਚ ਦੁੱਖ, ਰੋਗ, ਸੋਗ, ਪਾਪ, ਉਪਦਰਵ ਨੱਚ ਰਹੇ ਨੇ, ਉੱਥੇ ਸੁੱਖ ਕਿਵੇਂ ਆਉਣਾ ਹੈ, ਮੇਰੇ ਅੰਦਰ ਸੁੱਖ ਕਿਵੇਂ ਆਉਣਾ ਹੈ, ਮੇਰੇ ਪਰਿਵਾਰ ਦੀ ਬਹੁਲਤਾ ਕਿਵੇਂ ਹੋਣੀ। ਕਿਸੇ ਨਾ ਡਾਕਟਰ ਕੋਲ ਚੱਲ ਜਾਂਦੇ ਹੋ, ਆਪਾਂ ਸਾਰੇ ਡਾਕਟਰ ਵੈਦਾਂ ਕੋਲ ਜਾਂਦੇ ਆ ਨਾ, ਤੇ ਉੱਥੇ ਜਾ ਕੇ ਆਪਾਂ ਆਪਣੀਆਂ ਸਾਰੇ ਦੁੱਖ ਰੋਗ ਸੁਣਾਉਣੇ ਆ ਨਾ, ਤੇ ਫਿਰ ਚੁੱਪ ਕਰਕੇ ਬੈਠ ਜਾਂਦੇ, ਫਿਰ ਡਾਕਟਰ ਦੀਆਂ ਸੁਣਦੇ ਆ ਨਾ ਵੀ ਡਾਕਟਰ ਕੀ ਕਹਿੰਦਾ, ਤੇ ਡਾਕਟਰ ਜੋ ਪਰਹੇਜ਼ ਦੱਸਦਾ, ਕੋਈ ਦਵਾਈ ਕੋਲੋਂ ਦਿੰਦਾ, ਕੁਝ ਪਰਹੇਜ਼ ਦੱਸਦਾ, ਤੇ ਜਿਹੜਾ ਉਹਦੇ ਦੱਸੇ ਮੁਤੱਲਕ ਉਹ ਦਵਾਈ ਨੂੰ ਖਾਵੇ ਨਾ, ਪਰਹੇਜ਼ ਨਾ ਕਰੇ, ਤੇ ਸਿਆਣੇ ਬੈਠੇ ਹੋ ਸੁਣ ਰਹੇ ਹੋ, ਕੀ ਉਹ ਮਰੀਜ਼ ਠੀਕ ਹੋ ਜਾਵੇਗਾ? ਕਦਾਚਿਤ ਨਹੀਂ। ਇਸੇ ਕਰਕੇ ਅਸੀਂ ਠੀਕ ਨਹੀਂ ਹੁੰਦੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਅਸੀਂ ਰੋਗੀ ਆਉਣੇ ਆ, ਸੰਸਾਰ ਰੋਗੀ, ਰੋਗੀ ਆਉਣੇ ਆ, ਨਾਮ ਦਾਰੂ, ਗੁਰੂ ਦਾਰੂ ਦਿੰਦਾ ਹੈ, ਨਾਮ ਦੀ ਦਵਾਈ ਦਿੰਦਾ ਹੈ। ਪਰ ਪਹਿਲੀ ਗੱਲ ਤਾਂ ਡਾਕਟਰ ਕੋਲ ਜਾ ਕੇ ਅਸੀਂ ਆਪਣਾ ਦੁੱਖ ਸੁਣਾ ਕੇ ਭੱਜਦੇ, ਗੁਰੂ ਕੋਲ ਆਉਣੇ ਆਪਣੀ ਪ੍ਰਾਰਥਨਾ ਕਰਕੇ ਦੌੜਦੇ, ਗੁਰੂ ਦੀ ਗੱਲ ਨਹੀਂ ਸੁਣਦੇ, ਆਪਣੀ ਸੁਣਾਉਣ ਆਉਣੇ ਆ। ਕਿਤੇ 5 ਮਿੰਟ 2 ਮਿੰਟ ਬੈਠ ਕੇ ਗੁਰੂ ਦੀ ਗੱਲ ਸੁਣ ਤੇ ਅੰਦਰੋਂ ਵਾਹਿਗੁਰੂ ਵਾਹਿਗੁਰੂ ਕਰਦਾ ਜੁੜ। ਜੋ ਗੁਰੂ ਨੇ ਕਿਹਾ ਉਹ ਤਾਂ ਕਰਦਾ ਨਹੀਂ, ਨਾ ਇਹਨੇ ਵਾਹਿਗੁਰੂ ਮੰਤਰ ਜਪਣਾ, ਨਾ ਇਹਨੇ ਮੂਲ ਮੰਤਰ ਜਪਣਾ, ਨਾ ਜਪਜੀ ਪੜ੍ਹਨਾ, ਨਾ ਜਾਪ ਪੜ੍ਹਨਾ, ਨਾ ਰਹਿਰਾਸ ਪੜ੍ਹਨੀ, ਨਾ ਸੰਗਤ ਕਰਨੀ, ਨਾ ਸੇਵਾ ਕਰਨੀ, ਤੇ ਸੁੱਖ ਕਿਹੜੇ ਪਾਸਿਓਂ ਭਾਲਦੇ ਆ ਬਾਈ? ਗੁਰੂ ਸਾਡਾ ਪਾਲੀ ਰੱਖਿਆ ਹੋਇਆ ਵੀ ਅਸੀਂ ਆਖਾਂਗੇ ਵੀ ਲੈ ਵੀ ਤੂੰ ਆਹ ਕਰ ਦੇ। ਸੱਜਣੋ, ਸਾਨੂੰ ਲੋੜ ਆ, ਗੁਰੂ ਨੂੰ ਲੋੜ ਨਹੀਂ। ਗੁਰੂ ਸੁਣਾਵੇ ਤੇ ਅਸੀਂ ਸੁਣੀਏ, ਉਸ ਮਾਰਗ ਤੇ ਚੱਲੀਏ ਤਾਂ ਸੁੱਖ ਹੋਣਾ ਹੈ। ਗੁਰੂ ਜਿਹੜਾ ਹੈ ਉਹ ਨਾਮ ਦੀ ਔਸ਼ਧੀ ਦਿੰਦਾ ਹੈ, ਤੇ ਉਹਨੂੰ ਪੁੱਛੀਏ ਇਹਨੂੰ ਖਾਣਾ ਕਿਵੇਂ, ਜਪਣਾ ਕਿਵੇਂ ਆ। ਜੇ ਕੋ ਖਾਵੈ ਜੇ ਕੋ ਭੁੰਚੈ, ਉਹ ਨਾਮ ਦਵਾਈ ਨੂੰ ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਉਹਦਾ ਪਾਰ ਉਤਾਰਾ ਹੋਣਾ ਹੈ। ਰੋਗਾਂ ਤੋਂ ਮੁਕਤ, ਸੋਗਾਂ ਤੋਂ ਮੁਕਤ, ਦੁੱਖਾਂ ਤੋਂ ਮੁਕਤ, ਕਲੇਸ਼ਾਂ ਤੋਂ ਮੁਕਤ, ਆਵਾਗਮਨ ਤੋਂ ਮੁਕਤ ਉਹਨੇ ਹੋਣਾ ਹੈ ਜਿਹਨੇ ਅੰਦਰ ਟਿਕਾ ਲਿਆ, ਵਸਾ ਲਿਆ, ਜਿਹਨੇ ਗੁਰੂ ਦੀ ਗੱਲ ਨੂੰ ਸੁਣਿਆ। ਅਸੀਂ ਤਾਂ ਅਣਸੁਣਿਆ ਕਰਦੇ, ਗੁਰੂ ਦੀ ਸੁਣੀਏ।
ਗੁਰੂ ਤੋਂ ਦਵਾਈ ਲਈਏ ਤੇ ਫਿਰ ਜਿਹੜੇ ਦਵਾਈ ਲੈਂਦੇ, ਗੁਰੂ ਨੂੰ ਪੁੱਛ ਕੇ ਪ੍ਰੇਮ ਨਾਲ ਟੁਰਦੇ, ਫਿਰ ਉਸੇ ਤਰ੍ਹਾਂ ਉਹ ਦਵਾਈ ਦਾ ਇਸਤੇਮਾਲ ਕਰਦੇ ਨੇ। ਜਿਵੇਂ ਗੁਰੂ ਵੈਦ ਨੇ ਦੱਸਿਆ ਉਵੇਂ ਜਪਦੇ, ਤੇ ਜਿਵੇਂ ਡਾਕਟਰ ਵੈਦ ਹਕੀਮ ਦੱਸਦਾ ਨਾ ਕੁਝ ਨਹੀਂ ਉਹ ਖਾਣਾ। ਹੁਣ ਮਰੀਜ਼ ਸ਼ੂਗਰ ਦਾ ਤੇ ਦਵਾਈ ਦੱਸ ਦੇਤੀ ਵੈਦ ਨੇ, ਤੇ ਨਾਲ ਪਰਹੇਜ਼ ਦੱਸ ਦਿੱਤਾ ਮਿੱਠਾ ਨਾ ਖਾਵੀਂ। ਉੱਥੇ ਕਹਿੰਦਾ ਠੀਕ ਆ, ਤੇ ਵੈਦ ਦੀ ਦੁਕਾਨ ਤੋਂ ਨਿਕਲਿਆ, ਆਉਂਦਿਆਂ ਜਲੇਬੀਆਂ ਵੇਖ ਲਈਆਂ। ਮਨ ਨੇ ਕਿਹਾ ਖਾ ਲਾ ਇੱਕ ਅੱਧੀ, ਇੱਥੇ ਕਿਹੜਾ ਵੇਖਦਾ। ਅੱਗੇ ਗੁਲਾਬ ਜਾਮਨਾਂ ਦਿਸ ਪਈਆਂ, ਛੱਡਿਆ ਕੁਝ ਨਹੀਂ ਤੇ ਔਰ ਭਾਂਡਾ ਫੋੜਤਾ ਵੈਦ ਨੇ ਦੀ ਦਵਾਈ ਨਹੀਂ ਚੰਗੀ, ਵੈਦ ਨਹੀਂ ਚੰਗਾ। ਓਏ ਗੁਰਮੁਖੋ, ਅਸੀਂ ਗੁਰੂ ਨੂੰ ਇਹ ਗੱਲਾਂ ਕਰਦੇ। ਲਓ ਜੀ ਮੈਂ ਗਿਆ ਜੀ, ਅਰਦਾਸ ਕੀਤੀ ਜੀ, ਮੈਂ ਸੁਖਮਨੀ ਵੀ ਕੀਤਾ ਜੀ, ਸੁਖਮਨੀ ਸਾਹਿਬ ਵੀ ਕਰਾਇਆ ਜੀ, ਮੈਂ ਅਖੰਡ ਪਾਠ ਸਾਹਿਬ ਵੀ ਕਰਾ ਲਿਆ। ਗੁਰਮੁਖੋ ਪਰਹੇਜ਼ ਨਹੀਂ ਕੀਤਾ, ਪਰਹੇਜ਼ ਨਹੀਂ। ਮਹਾਰਾਜ ਸਾਹਿਬ ਘਰੋਂ ਨਹੀਂ ਨਿਕਲਦੇ ਅਜੇ, ਵਿਦਾਇਗੀ ਨਹੀਂ ਹੁੰਦੀ, ਸਵਰੂਪ ਮਹਾਰਾਜ ਸਾਹਿਬ ਦੇ ਛੱਡ ਕੇ ਨਹੀਂ ਆਏ ਹੁੰਦੇ। ਪਹਿਲਾਂ ਤਿਆਰੀ ਹੁੰਦੀ ਹੈ ਵੀ ਬੋਤਲਾਂ ਕਿਹੜੇ ਪਾਸੇ ਲਾਉਣੀਆਂ ਨੇ, ਹੋਰ ਕਿਹੜੇ ਪਾਸੇ ਕਰਨਾ ਹੈ। ਇਹੋ ਜਿਹੇ ਕੁਕਰਮ ਕਰਕੇ ਹੀ ਨਾ ਸਾਡੇ ਘਰਾਂ ਚੋਂ, ਜੀਵਨ ਚੋਂ ਦੁੱਖ ਰੋਗ ਨਹੀਂ ਗਏ, ਕਲੇਸ਼ ਨਹੀਂ ਗਏ। ਬਾਹਰੀ ਤੇ ਅੰਦਰੂਨੀ ਘਰ ਅੰਦਰ ਈਰਖਾ, ਦਵੈਸ਼, ਨਿੰਦਿਆ, ਚੁਗਲੀ, ਪਤਾ ਨਹੀਂ ਕੀ ਕੁਝ ਭਰਿਆ, ਸੁੱਖ ਕਿੱਥੇ ਆਵੇ। ਗੁਰੂ ਦੀ ਦਵਾਈ ਨੂੰ ਜਿੱਥੇ ਲੈਣਾ ਸੀ ਨਾ ਨਾਮ ਦਾਰੂ, ਤੇ ਰੋਗ ਤਾਂ ਜਾਣੇ ਸੀ ਜੇ ਉਹਨੂੰ ਅੰਦਰ ਵਸਾਉਂਦੇ, ਪਰਹੇਜ਼ ਕਰਦੇ। ਗੁਰੂ ਨੇ ਕਦੋਂ ਕਿਹਾ ਨਿੰਦਿਆ ਕਰ, ਗੁਰੂ ਨੇ ਕਦੋਂ ਕਿਹਾ ਚੁਗਲੀ ਕਰ, ਨਾ ਕਰਨ ਨੂੰ, ਨਾ ਸੁਣਨ ਨੂੰ, ਨਾ ਮਾੜਾ ਵੇਖਣ ਨੂੰ, ਨਾ ਮਾੜਾ ਸੁਣਨ ਨੂੰ, ਨਾ ਮਾੜਾ ਖਾਣ ਨੂੰ, ਨਾ ਮਾੜੇ ਜਾਣ ਨੂੰ ਕਿਹਾ। ਪਰਹੇਜ਼ ਨਹੀਂ ਕੀਤਾ। ਜਿੰਨਾ ਕੀਤਾ ਔਰ ਜਿਨ੍ਹਾਂ ਨੇ ਗੁਰੂ ਨੂੰ ਵੈਦ ਜਾਣ ਕੇ ਉਹਦੇ ਬਚਨਾਂ ਨੂੰ ਹਿਰਦੇ ਵਿੱਚ ਟਿਕਾਇਆ, ਮਹਾਰਾਜ ਕਹਿੰਦੇ ਫਿਰ ਕੀ ਹੋਇਆ? ਸਹਿਜ ਆਨੰਦ ਹੋਆ ਵੱਡ ਭਾਗੀ। ਉਹਨਾਂ ਦੇ ਅੰਦਰ ਸਹਿਜ ਅਵਸਥਾ ਆ ਗਈ, ਉਹਨਾਂ ਦੇ ਅੰਦਰ ਸਹਿਜ ਗਿਆਨ ਆ ਗਿਆ ਔਰ ਸ਼ਾਂਤੀ ਇੰਨੀ ਆ ਗਈ। ਹੁਣ ਸਹਿਜ ਸਹਿਜ ਗੁਣ ਰਮੈ ਕਬੀਰਾ। ਹੁਣ ਸ਼ਾਂਤੀ ਦੇ ਨਾਲ, ਟਿਕਾਊ ਨਾਲ ਜਪਦੇ। ਹੁਣ ਇਹ ਫਾਰਮੈਲਿਟੀ ਜੀ ਪੂਰੀ ਨਹੀਂ ਕਰਦੇ ਕਿ ਨਿਤਨੇਮ ਕਰਨਾ, ਜੋ ਗੁਰਦੁਆਰੇ ਮੰਦਰ ਮਸਜਿਦ ਜਾਣਾ, ਭੱਜ ਭੱਜੇ ਆਏ ਤੇ ਦਵ ਦਵ ਔਰ ਫਰਜ਼ ਆ ਪੂਰਾ ਕੀਤਾ। ਨਹੀਂ, ਜਿੰਨਾ ਕੋ ਕਰਦਾ ਹੈ ਨਾ ਹੁਣ ਆਨੰਦ ਲਈ ਕਰਦਾ ਹੈ, ਰਸ ਲਈ ਕਰਦਾ ਹੈ, ਆਪਣਾ ਰਸ ਲੈਂਦਾ, ਦੂਜੇ ਦਾ ਮਤਲਬ ਨਹੀਂ। ਜਿੱਦਣ ਬਾਣੀ ਪੜ੍ਹਦਿਆਂ ਸਾਨੂੰ ਰਸ ਆਵੇ, ਕਈ ਗੁਰਸਿੱਖ ਪਿਆਰੇ ਦੱਸਦੇ ਨੇ ਜੀ ਅੱਜ ਨਿਤਨੇਮ ਕੀਤਾ ਤੇ ਗਿਆਨੀ ਜੀ ਅੱਜ ਇੱਕ ਵੱਖਰਾ ਹੀ ਐਨਰਜੀ ਜੀ, ਆਨੰਦ ਜਿਹਾ ਆਇਆ, ਪਹਿਲਾਂ ਕਦੇ ਨਹੀਂ ਆਇਆ। ਤੇ ਮੈਂ ਕਈ ਵਾਰ ਕਹਿੰਦਾ ਹੁੰਦਾ ਗੁਰਮੁਖੋ ਅਰਦਾਸ ਕਰੋ, ਗੁਰੂ ਉਹ ਆਨੰਦ ਬਣਾਵੇ, ਉਹ ਖੇੜਾ ਬਣਾਵੇ, ਉਹ ਸਾਡੇ ਤੇ ਕਿਰਪਾ ਹੋ ਜਾਵੇ। ਬਸ ਉਸੇ ਰਸ ਨੂੰ ਮੰਨਣਾ ਹੈ। ਮਹਾਰਾਜ ਕਹਿੰਦੇ ਆਨੰਦ ਖੇੜਾ ਆ ਗਿਆ ਅੰਦਰ ਉਹ ਵੱਡ ਭਾਗੀ ਨੂੰ, ਵੱਡਿਆਂ ਭਾਗਾਂ ਵਾਲੇ। ਉਹ ਵੱਡਿਆਂ ਭਾਗਾਂ ਵਾਲੇ ਕੌਣ ਨੇ? ਜਿਹੜੇ ਮਹਾਰਾਜ ਕਹਿੰਦੇ ਆ ਵੱਡ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਵੱਡੇ ਭਾਗਾਂ ਵਾਲਿਆਂ ਨੂੰ ਔਰ ਉਹਨਾਂ ਨੂੰ ਭੇਟਤ ਮਿਲਦਿਆਂ ਸਾਰ ਭੈੜੀ ਮੱਤ ਦੂਰ ਹੋਈ। ਵਡ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਹਿਰਦੈ ਪਰੋਈ। ਜਿਨ੍ਹਾਂ ਦੇ ਹਿਰਦੇ 'ਚ ਨਾਮ, ਉਹ ਵਡ ਭਾਗੀ। ਔਰ ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਮਹਾਰਾਜ ਸਾਹਿਬ ਕਹਿੰਦੇ ਵੱਡਿਆਂ ਭਾਗਾਂ ਵਾਲਿਆਂ ਨੇ ਉਹ ਆਨੰਦ ਅਗੰਮੀ ਖੇੜਾ ਅੰਦਰ ਪਾ ਲਿਆ ਤੇ ਹੁਣ ਮਨ ਹਰ ਹਰ ਮੀਠਾ ਲਾਇਆ। ਹੁਣ ਮਨ ਅੰਦਰ ਹਰੀ ਪਰਮਾਤਮਾ ਦਾ ਨਾਮ ਮਿੱਠਾ ਲੱਗਣ ਲੱਗ ਪਿਆ, ਰਸ ਆਉਣ ਲੱਗ ਪਿਆ, ਆਨੰਦ ਬਣਨ ਲੱਗ ਪਿਆ। ਮਹਾਰਾਜ ਕਹਿੰਦੇ ਜਨ ਕਹੈ ਨਾਨਕ ਲਾਵ ਪਹਿਲੀ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਦਾਤਾਰ ਪ੍ਰਭੂ ਜੀ ਕਹਿੰਦੇ ਆ, ਕਹਿਣ ਲੱਗੇ ਇਹ ਲਾਵ ਅਵਸਥਾ ਸਿੱਖਿਆ ਪਹਿਲੀ ਭੂਮਿਕਾ, ਤੇਰੀ ਅਵਸਥਾ ਚੱਲਣਾ, ਸੰਸਾਰ ਵੱਲੋਂ ਮੁੜ ਕੇ ਨਿਰੰਕਾਰ ਵੱਲ ਨੂੰ ਤੁਰਨਾ, ਮਾਲਕ ਦੇ ਮਗਰ, ਮਾਲਕ ਲਈ ਚਾਓ। ਜਿਵੇਂ ਬੀਬੀ ਦਾ ਆਨੰਦ ਕਾਰਜ ਹੁੰਦਾ ਨਾ, ਉਹਦੇ ਮਨ ਵਿੱਚ ਆਪਣੇ ਪਤੀ ਦੇ ਘਰ ਜਾਣਾ, ਪਤੀ ਦੇ ਮਗਰ ਤੁਰਨਾ ਬੜਾ ਆਨੰਦ ਤੇ ਬੜੀ ਖੁਸ਼ੀ ਹੁੰਦੀ ਆ। ਕਹਿੰਦੇ ਤੈਨੂੰ ਵੀ ਮਾਲਕ ਦੀ ਗੱਲ ਸੁਣਨ ਦਾ ਆਨੰਦ ਖੇੜਾ ਆਵੇ, ਅੰਦਰ ਚਾਓ ਹੋਵੇ। ਕਹਿਣ ਲੱਗੇ ਲਾਵ ਜਿਹੜੀ ਏ ਪਹਿਲੀ ਅਵਸਥਾ, ਪਹਿਲੀ ਪ੍ਰਕਰਮਾ, ਪਹਿਲੀ ਸਿੱਖਿਆ ਈ। ਕਹਿਣ ਲੱਗੇ ਆਰੰਭ ਕਾਜ ਰਚਾਇਆ, ਆਰੰਭਕ ਜੀਵਨ, ਆਰੰਭ ਹੋਣਾ ਜੀਵਨ। ਇਧਰੋਂ ਬਾਹਰੀ ਤੌਰ ਤੇ ਵਿਵਾਹਤ ਜੋੜੇ ਦਾ ਜੀਵਨ ਆਰੰਭ ਹੋਣਾ ਹੈ ਗ੍ਰਸਤੀ ਧਰਮ ਵੱਲ ਨੂੰ। ਔਰ ਸੰਸਾਰੀ ਪਹਿਲਾਂ ਲੋਕਾਂ ਦੇ ਵਿਆਹ ਵੇਖਦੇ ਸਨ ਤੇ ਅੱਜ ਨਾਲ ਅਹਿਸਾਸ ਹੋਇਆ ਜ਼ਿੰਮੇਵਾਰੀ ਹੋ ਗਈ, ਜ਼ਿੰਮੇਵਾਰੀ। ਅੱਜ ਪਹਿਲਾਂ ਦੂਜੇ ਮਹਾਤਮਾ ਨੂੰ ਤੱਕਦਾ ਸੀ, ਅੱਜ ਖੁਦ ਜੁੜਿਆ, ਅੱਜ ਜ਼ਿੰਮੇਵਾਰੀ ਹੋ ਗਈ। ਇੱਕ ਆਪ ਚੱਲਣਾ ਹੈ, ਇੱਕ ਪਰਉਪਕਾਰ ਕਰਨਾ ਹੈ, ਮਾਰਗ ਸਾਫ਼ ਬਣਾ ਕੇ ਦੂਜਿਆਂ ਨੂੰ ਤੋਰਨਾ ਹੈ। ਤਰੈ ਤਾਰੈ ਗੁਰ ਸਿੱਖ, ਤਾਰਨਾ ਉਹ ਆਰੰਭਕ ਕਾਰਜ ਜਿਹੜਾ ਹੈ ਉਹ ਰਚਾ ਲਿਆ, ਰਚਨ ਮਿਚਨ ਵਾਲਾ ਰਚਨਾ ਔਰ ਤੁਰਨਾ, ਮਾਲਕ ਦੀ ਮਾਰਗ ਨੂੰ ਤੁਰਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਸਾਡੇ ਤੇ ਮਿਹਰ ਕਰ ਰਹੇ। ਤੁਛ ਬੁੱਧੀ ਨਾਲ ਸੰਖੇਪ ਰੂਪ ਚ ਪੜ੍ਹ ਪੜ੍ਹਾ ਕੇ ਜਿੰਨੀ ਕੁ ਮਾਤਾ ਸਾਹਿਬ ਕੌਰ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਆਪ ਜਿੰਨੀ ਕੁ ਕਿਰਪਾ ਸੁਣਨ ਵਾਲੇ ਕਰਦੇ ਹੋ ਸਤਸੰਗੀ ਜਨ, ਓਨਾ ਕੁ ਮੈਂ ਬੋਲਦਾ। ਮੇਰੀ ਮਤ ਥੋੜ੍ਹੀ ਰਾਮ, ਮੇਰੇ ਕੋਲ ਇੰਨੀ ਮਤ ਨਹੀਂ ਕਿ ਮੈਂ ਮਹਾਰਾਜ ਦੇ ਬਚਨਾਂ ਦੀ ਵਿਚਾਰ ਕਰ ਸਕਾਂ। ਇਹ ਅਵਸਥਾਵਾਂ ਨੇ ਤੇ ਜਿਹੜੇ ਇਹਨੂੰ ਮਾਣ ਰਹੇ ਆ ਨਾ, ਮੇਰੇ ਕੀਤੇ ਅਰਥ, ਮੇਰੇ ਬੋਲ ਉਹਨਾਂ ਦੇ ਤੁੱਲ ਨਹੀਂ ਹੋ ਸਕਦੇ, ਜਿਹੜੇ ਇਸ ਆਨੰਦ ਨੂੰ ਇਸ ਅਵਸਥਾ ਵਿੱਚ ਹਨ। ਕਿਉਂਕਿ ਸਰੋਤੇ ਸੁਣਨ ਵਾਲੇ ਸਤਸੰਗੀ ਬੜੇ ਬੜੇ ਗਾਂਹ ਲੰਘੇ ਹੁੰਦੇ ਆ। ਕਈ ਵਾਰ ਅਸੀਂ ਵਕਤੇ ਜਿਹੜੇ ਕਹਿਣ ਵਾਲੇ ਹੁੰਦੇ ਆ ਨਾ ਜੀ, ਕਿਉਂਕਿ ਅਸੀਂ ਅੱਖਰਾਂ 'ਚ ਰਹਿ ਜਾਣਾ ਹੈ, ਉਹ ਜੀਵਨ ਦੇ ਉਹਨਾਂ ਦਾ ਜੀਵਨ ਇਹ ਅਰਥ ਪਿਆ ਕਰਦਾ ਹੁੰਦਾ ਹੈ। ਉਹ ਮੈਨੂੰ ਸਾਰੇ ਬਖਸ਼ ਦਿਆ ਜੇ, ਕਿਉਂਕਿ ਮੇਰੇ ਕੋਲ ਇੰਨੀ ਬੁੱਧ ਨਹੀਂ ਕਿ ਮੈਨੂੰ ਪਤਾ ਲੱਗ ਸਕੇ। ਮੇਰਾ ਦਾਤਾ ਮਿਹਰ ਕਰੇ, ਤੁਸੀਂ ਮਿਹਰ ਕਰਿਆ ਜੇ ਸੁਣਨ ਵਾਲੇ, ਸਤਿਗੁਰੂ ਮਿਹਰ ਕਰੇ, ਕਿਤੇ ਜੋ ਕਹਿੰਦੇ ਆ ਕਿਤੇ ਸੱਚੀ ਮੁੱਚੀ ਮਨ ਜੀਅਰਾ ਇਸ ਪਾਸੇ ਨੂੰ ਚੱਲੇ, ਇਹ ਆਨੰਦ ਨੂੰ ਮਾਣ ਸਕੀਏ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ, ਇੱਕ ਲਾਮ ਦੀ ਵਿਚਾਰ ਹੋ ਗਈ ਹੈ। ਜਿੰਨੀ ਕੁ ਮੇਰੇ ਦਾਤਾ ਤੇ ਆਪ ਸੰਗਤ ਸੂਝ ਬਖਸ਼ੋਗੇ, ਉਹਦੇ ਮੁਤਲਕ ਪੜ੍ਹ ਪੜ੍ਹਾ ਕੇ ਰਹਿ ਗਈਆਂ ਤਿੰਨ ਲਾਵਾਂ ਦੀ ਅੱਗੇ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ, ਗੁਰਮਤਿ ਗਿਆਨ ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਵਸਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।